ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਕੀ ਗ੍ਰਿਫਤਾਰੀ ਹੋਵੇਗੀ? ਕਿਸ ਮਾਮਲੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀਆਂ ਮੁਸ਼ਕਲਾਂ ਵਧੀਆਂ ਨੇ? ਕਿਉਂ ED ਦੇ ਵੱਲੋਂ ਸੰਮਣ ਜਾਰੀ ਕੀਤੇ ਗਏ ਨੇ? ਖਬਰ ਬੜੀ ਅਹਿਮ ਹੈ, ਗੱਲਬਾਤ ਇਸ ਉੱਪਰ ਕਰਾਂਗੇ। ਤੇ ਉਧਰ LOP ਲੀਡਰ ਪ੍ਰਤਾਪ ਸਿੰਘ ਬਾਜਵਾ ਵੀ ਲਗਾਤਾਰ ਮੁਸ਼ਕਲਾਂ ਦੇ ਵਿੱਚ ਫਸਦੇ ਜਾ ਰਹੇ ਨੇ। ਬੀਤੇ ਕੱਲ ਤਲਬ ਹੋਣ ਦੇ ਲਈ ਕਿਹਾ ਗਿਆ ਸੀ, ਪਰ ਪ੍ਰਤਾਪ ਸਿੰਘ ਬਾਜਵਾ ਆਪ ਨਹੀਂ ਪੇਸ਼ ਹੁੰਦੇ, ਵਕੀਲ ਦੇ ਰਾਹੀਂ ਉਹਨਾਂ ਦੇ ਵੱਲੋਂ ਪੱਖ ਰੱਖਿਆ ਜਾਂਦਾ ਹੈ। ਕੀ ਕੁਝ ਵਕੀਲ ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਦੇ ਪੱਖ ਦੇ ਵਿੱਚ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲਾ ਸੁਲਝ ਜਾਵੇਗਾ ਜਾਂ ਫਿਰ ਮੁਸ਼ਕਲਾਂ ਹੋਰ ਵਧਣਗੀਆਂ, ਗੱਲਬਾਤ ਇਸ ਉੱਪਰ ਕਰਾਂਗੇ। ਤੇ ਉਧਰ ਜਦੋਂ ਪੰਜਾਬ ਦੀ ਅਰਥ ਵਿਵਸਥਾ ਨੂੰ ਦੇਖਦੇ ਹਾਂ ਤਾਂ ਕਈ ਸਵਾਲ ਖੜੇ ਹੁੰਦੇ ਨੇ, ਉਸ ਦੇ ਨਾਲ ਹੀ ਸਵਾਲ ਖੜਾ ਹੁੰਦਾ ਕਿ ਕਿਸਾਨੀ ਕਿਉਂ ਨਹੀਂ ਪ੍ਰਫੁੱਲਤ ਹੋ ਪਾ ਰਹੀ। ਲਗਾਤਾਰ ਪੰਜਾਬ ਦਾ ਕਿਸਾਨ ਕਰਜ਼ੇ ਹੇਠਾਂ ਡੁੱਬਦਾ ਜਾ ਰਿਹਾ ਹੈ। ਹੁਣ ਕੁਝ ਤਾਜ਼ੇ ਅੰਕੜੇ ਸਾਹਮਣੇ ਆਏ ਨੇ ਜੋ ਕਿ ਬੇਹੱਦ ਹੈਰਾਨ ਕਰ ਦੇਣ ਵਾਲੇ ਨੇ। ਉਹ ਅੰਕੜੇ ਕੀ ਨੇ, ਇਸ ਤੇ ਵੀ ਅਹਿਮ ਗੱਲਬਾਤ ਕਰਾਂਗੇ ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਕਿਸਾਨੀ ਅੰਦੋਲਨ ਤੋਂ ਬਾਅਦ ਭਾਰਤ ਦੇ ਵਿੱਚ ਫਿਰ ਇੱਕ ਵਾਰ ਵੱਡੀ ਮੂਵਮੈਂਟ ਸ਼ੁਰੂ ਹੋਣ ਜਾ ਰਹੀ ਆ। ਅੱਜ ਭਾਰਤ ਬੰਦ ਕਰਨ ਦੇ ਕੀ ਮਾਇਨੇ ਨੇ, ਕੀ ਕਾਰਨ ਨੇ, ਕਿਉਂ ਭਾਰਤ ਬੰਦ ਕਰਨ ਦਾ ਸੱਦਾ ਦੇਣਾ ਪਿਆ ਤੇ ਕਿਹੜੀ-ਕਿਹੜੀ ਪਾਰਟੀਆਂ ਦੇ ਵੱਲੋਂ ਹਮਾਇਤ ਕੀਤੀ ਜਾ ਰਹੀ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਸਭ ਤੋਂ ਪਹਿਲੀ ਖਬਰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਜੋ ED ਦੇ ਵੱਲੋਂ ਸੰਮਣ ਜਾਰੀ ਕੀਤੇ ਗਏ ਨੇ, ਉਹਨਾਂ ਦੇ ਪੁੱਤਰ ਨੂੰ ਵੀ ਸੰਮਣ ਜਾਰੀ ਕੀਤੇ ਨੇ ਗਏ ਨੇ। ਹਾਲਾਂਕਿ ਇਸ ਵਕਤ ਕੈਪਟਨ ਅਮਰਿੰਦਰ ਸਿੰਘ ਫੋਰਟਿਸ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਜੀ। ਉਹ ਸੰਮਣ ਕਿਉਂ ਜਾਰੀ ਕੀਤੇ ਗਏ ਨੇ, ਕਿਸ ਮਾਮਲੇ ਦੇ ਵਿੱਚ ਜਾਰੀ ਕੀਤੇ ਗਏ ਨੇ, ਕੀ ਮੁਸ਼ਕਲਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਸਕਦੀਆਂ ਨੇ?
ਦੇਖੋ, ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਆ, ਰਾਜਨੀਤੀ ਦੇ ਇੱਕ ਮਾਹਿਰ ਖਿਡਾਰੀ ਨੇ। ਬੀਤੇ ਸਮੇਂ ਦੇ ਵਿੱਚ ਵੀ ਉਹਨਾਂ ਦੇ ਉੱਤੇ ED ਨੂੰ ਲੈ ਕੇ ਕਈ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਉਹ ਚੱਲਦੀਆਂ ਰਹੀਆਂ ਨੇ, ਖਾਸ ਤੌਰ ਤੇ ਉਹਨਾਂ ਦੇ ਬੇਟੇ ਨੂੰ ਲੈ ਕੇ, ਕਿਉਂਕਿ ਉਹਨਾਂ ਦੇ ਬੇਟੇ ਦੇ ਸੰਬੰਧੀ ਪਤਾ ਲੱਗਾ ਸੀ ਕਿ ਇੱਕ ਕੇਸ ਆ ਜਿਹੜਾ ਬੜਾ ਪੁਰਾਣਾ, ਉਹਦੇ ਸੰਬੰਧ ਵਿੱਚ ED ਜਿਹੜੀ ਸੀ ਉਹਨਾਂ ਨੂੰ ਸੰਮਨ ਜਿਹੜੇ ਉਹ ਕਰ ਸਕਦੀ ਸੀ। ਤਾਂ ਫਿਰ ਜਿਸ ਤਰੀਕੇ ਨਾਲ ਮੈਂ ਪਹਿਲਾਂ ਆਪਣੀ ਗੱਲ ਸਟਾਰਟ ਕਰਨ ਲੱਗਿਆ ਇੰਨੀ ਗੱਲ ਕਹੀ ਕਿ ਕੈਪਟਨ ਅਮਰਿੰਦਰ ਸਿੰਘ ਰਾਜਨੀਤੀ ਦੇ ਮੰਜੇ ਹੋਏ ਖਿਡਾਰੀ ਨੇ, ਤੇ ਜਦੋਂ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਛੱਡਿਆ ਤਾਂ ਉਹਨਾਂ ਨੇ ਫਿਰ ਆਪਣੀ ਪਾਰਟੀ ਬਣਾਈ ਤੇ ਫਿਰ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਜਿਹੜਾ ਫੜ ਲਿਆ। ਤਾਂ ਉਸ ਵਕਤ ਇਹ ਚਰਚਾਵਾਂ ਸਨ ਕਿ ਭਾਰਤੀ ਜਨਤਾ ਪਾਰਟੀ ਚੋਂ ਸਿਰਫ ਇਸ ਕਰਕੇ ਗਏ ਤਾਂ ਜੋ ED ਦੀ ਜਿਹੜੀ ਕਾਰਵਾਈ ਆ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਨਾ ਹੋ ਸਕੇ। ਤੇ ਇਹ ਹੁਣ ਇੱਕ ਰੂਟੀਨ ਦੇ ਵਿੱਚ ਬਾਰਾਂ ਤੇ ਤੇਰਾਂ ਫਰਵਰੀ ਨੂੰ ਉਹਨਾਂ ਦੇ ਬੇਟੇ ਔਰ ਉਹਨਾਂ ਨੂੰ ਸੰਮਨ ਜਿਹੜੇ ਸੀ ED ਦਫ਼ਤਰ ਦੇ ਵਿੱਚ ਸ਼ਾਮਲ ਹੋਣ ਵਾਸਤੇ ਭੇਜੇ ਗਏ ਸਨ। ਤਾਂ ਉਹਨਾਂ ਨੇ ਤਾਂ ਇੱਕ ਜਿਹੜਾ ਉਹ ਜਨਰਲ ਫੋਰਟਿਸ ਹਸਪਤਾਲ ਦੇ ਵਿੱਚ ਉਹ ਦਾਖਲ ਨੇ, ਇਹਦੇ ਸੰਬੰਧੀ ਉਹਨਾਂ ਨੇ ਤਰਕ ਦੇ ਦਿੱਤਾ ਕਿ ਉਹ ਗੋਡਿਆਂ ਦੀ ਰਿਪਲੇਸਮੈਂਟ ਵਾਸਤੇ ਉੱਥੇ ਦਾਖਲ ਨੇ ਤੇ ਉੱਥੇ ਪਹੁੰਚ ਨਹੀਂ ਸਕਦੇ। ਤੇ ਬਾਕੀ ਰਖੜਾ ਸਾਹਿਬ, ਤੁਸੀਂ ਇਹ ਜਾਣਦੇ ਜੇ, ਜਿਹੜਾ ਵੀ ਬੰਦਾ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੈਗਾ, ਉਹ ਭਾਵੇਂ ਜਿੱਡਾ ਮਰਜ਼ੀ ਵੱਡਾ, ਜਿਹੜੇ ਮਰਜ਼ੀ ਵੱਡੇ ਉਹਦੇ ਤੇ ਦੋਸ਼ ਲੱਗੇ ਹੋਣ, ਪਰ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਵਾਸ਼ਿੰਗ ਮਸ਼ੀਨ ਦੇ ਵਿੱਚ ਉਸ ਨੂੰ ਠੀਕ ਠਾਕ ਕਰਕੇ ਉਹ ਭੇਜ ਦਿੱਤਾ ਜਾਂਦਾ। ਇਹਦੇ ਸੰਦਰਭ 'ਚ ਤੁਸੀਂ ਮਹਾਰਾਸ਼ਟਰ ਦੇ ਜਿਹੜੇ ਜਿਹੜੇ ਮਰਹੂਮ ਉਪ ਰਾਸ਼ਟਰ ਉਪ ਸੀ ਐਮ ਸੀ ਅਜੀਤ ਪਵਾਰ, ਤੁਸੀਂ ਉਹਨਾਂ ਦੇ ਕਈ ਤਰੀਕੇ ਦੇ ਜਿਹੜੇ ਇਲਜ਼ਾਮ ਲੱਗੇ ਸੀ, ਤੇ ਪਰ ਜਦੋਂ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਕੀਤਾ ਤਾਂ ਉਸ ਮਸ਼ੀਨ ਦੇ ਵਿੱਚੋਂ ਸਾਰੇ ਕੁਝ ਠੀਕ ਹੋ ਗਏ। ਹੁਣ ਅਜਿਹੀ ਸਥਿਤੀ ਹੈ ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਅਮਰਿੰਦਰ ਸਿੰਘ ਨੂੰ ਈਡੀ ਦੇ ਸੰਮਨ ਤਾਂ ਜ਼ਰੂਰ ਜਾਰੀ ਹੋਏ ਨੇ, ਇਹ ਬੀਤੇ ਦੌਰ 'ਚ ਵੀ ਹੋਈ ਸੀ, ਪਰ ਉਹ ਅੱਜ ਤੱਕ ਕਦੇ ਉਹ ਪੇਸ਼ ਜਿਹੜੇ ਉਹ ਨਹੀਂ ਹੋਏ। ਹੁਣ ਵੀ ਉਹਨਾਂ ਨੇ ਬਿਮਾਰੀ ਦਾ ਬਹਾਨਾ ਲਾ ਕੇ ਜਿਹੜਾ ਉਹ ਕਹਿ ਦਿੱਤਾ। ਤੇ ਜੇਕਰ ਇਹਦੇ ਮੁਕਾਬਲੇ ਕਿਸੇ ਕੋਈ ਹੋਰ ਪਾਰਟੀ ਦਾ ਨੇਤਾ ਹੁੰਦਾ ਜਾਂ ਲੀਡਰ ਹੁੰਦਾ ਜਾਂ ਵਰਕਰ ਹੁੰਦਾ ਜਾਂ ਸਮਰਥਕ ਹੁੰਦਾ, ਤੇ ਹੁਣ ਤੱਕ ਈਡੀ ਨੇ ਉਹਦੇ ਦਰਵਾਜ਼ੇ ਦੀ ਪੈੜ ਜਿਹੜੀ ਸੀ ਉਹ ਨੱਪ ਲਈ ਹੋਣੀ ਸੀ। ਸੋ ਅਜਿਹੀਆਂ ਸਥਿਤੀਆਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ। ਬਾਕੀ ਕੈਪਟਨ ਅਮਰਿੰਦਰ ਸਿੰਘ ਵਾਸਤੇ ਕੋਈ ਖਾਸ ਗੱਲ ਨਹੀਂ ਹੈਗੀ ਕਿ ਈਡੀ ਦਾ ਜਿਹੜਾ ਨੋਟਿਸ ਜਿਹੜਾ ਉਹਨਾਂ ਨੂੰ ਜਾਰੀ ਹੋਇਆ। ਬਾਕੀ ਹਾਂ, ਚਰਚਾਵਾਂ ਜ਼ਰੂਰ ਨੇ ਕਿ ਉਹ ਉਹਨਾਂ ਵਾਸਤੇ ਮੁਸ਼ਕਲਾਂ ਪੈਦਾ ਹੋ ਸਕਦੀਆਂ, ਪਰ ਗੱਲ ਲੱਗਦੀ ਨਹੀਂ, ਕਿਉਂਕਿ ਇਹਦੇ ਵਿੱਚ ਉਹਨਾਂ ਦੇ ਬੇਟੇ ਦੇ ਇੱਕ ਪੁਰਾਣੇ ਕੇਸ ਦੇ ਵਿੱਚ ਉਹਨਾਂ ਨੂੰ ਜਿਹੜਾ ਉਹ ਸੱਦਿਆ ਗਿਆ, ਜਿਹੜਾ ਕੇਸ ਬਹੁਤ ਪੁਰਾਣਾ ਹੈਗਾ। ਉਹ ਸਮੇਂ ਸਮੇਂ ਦਾ ਨੋਟਿਸ ਜਾਰੀ ਹੁੰਦਾ, ਪਰ ਕੈਪਟਨ, ਮੇਰਾ ਨਹੀਂ ਖਿਆਲ ਕੈਪਟਨ ਅਮਰਿੰਦਰ ਸਿੰਘ ਨੂੰ ਇਹਦਾ ਕੋਈ ਫਰਕ ਜਿਹੜਾ ਉਹ ਪਵੇ।
ਬਿਲਕੁਲ ਅਣਖੀ ਸਰ, ਉੱਧਰ ਜੋ ਬਿਆਨ LOP ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਦਿੱਤਾ ਗਿਆ ਸੀ, ਉਸ ਮਾਮਲੇ ਦੇ ਵਿੱਚ ਲਗਾਤਾਰ Aam Aadmi Party ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਐਸਸੀ ਕਮਿਸ਼ਨ ਪੰਜਾਬ ਦੇ ਵੱਲੋਂ ਵੀ ਉਹਨਾਂ ਨੂੰ ਤਲਬ ਕੀਤਾ ਗਿਆ ਸੀ, ਪਰ ਬੀਤੇ ਕੱਲ ਆਪ ਪੇਸ਼ ਉਹ ਨਹੀਂ ਹੋਏ, ਆਪਣੇ ਵਕੀਲ ਦੇ ਰਾਹੀਂ ਉਹਨਾਂ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ। ਇਸ ਮਾਮਲੇ ਦੇ ਵਿੱਚ ਕਿਵੇਂ ਦੇਖਦੇ ਹੋ ਕਿ LOP ਲੀਡਰ ਪ੍ਰਤਾਪ ਸਿੰਘ ਬਾਜਵਾ ਦਾ ਇਹ ਮਾਮਲਾ ਹੁਣ ਸੁਲਝ ਜਾਵੇਗਾ ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਮੁਸ਼ਕਲਾਂ ਹੋਰ ਵਧਣਗੀਆਂ ਹੀ?
ਦੇਖੋ ਰਖੜਾ ਸਾਹਿਬ, ਪ੍ਰਤਾਪ ਸਿੰਘ ਬਾਜਵੇ ਨੇ ਜਿਸ ਦਿਨ ਇਹ ਬਿਆਨ ਦਿੱਤਾ, ਉਸ ਤੋਂ ਅਗਲੇ ਦਿਨ ਵੀ ਆਪਾਂ ਇਹ ਗੱਲ ਕੀਤੀ ਸੀ ਕਿ ਉਸ ਪ੍ਰੋਗਰਾਮ ਦੇ ਵਿੱਚ ਜਿੱਥੇ ਬਾਜਵਾ ਸਾਹਿਬ ਬਿਆਨ ਦੇ ਰਹੇ ਸੀ, ਕਿਤੇ ਵੀ ਉਹਨਾਂ ਨੇ ਦਲਿਤ ਸ਼ਬਦ ਦਾ ਪ੍ਰਯੋਗ ਜਿਹੜਾ ਉਹ ਨਹੀਂ ਕੀਤਾ। ਪਰ Aam Aadmi Party ਤੇ ਇਸ ਨੂੰ ਦਲਿਤ ਵਰਸਸ ਕਾਂਗਰਸ ਵਿਸ਼ਾ ਬਣਾਉਣ ਦੇ ਵਿੱਚ, ਦਲਿਤ ਵਰਸਸ ਕਾਂਗਰਸ, ਤਾਂ ਇਹ ਮੁੱਦਾ ਉਹਨਾਂ ਨੇ ਬਣਾ ਲਿਆ ਔਰ ਮੁੱਦਾ ਬਣਾ ਕੇ ਉਹਨਾਂ ਨੇ ਜਿਸ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵੇ ਦੇ ਪ੍ਰਚਾਰ ਕੀਤਾ, ਉਹ ਸਾਰਿਆਂ ਦੇ ਸਾਹਮਣੇ ਹੈਗਾ। ਤੇ ਅਖੀਰ ਫਿਰ ਇਹ ਮਸਲਾ ਜਿਹੜਾ ਅਨੁਸੂਚਿਤ ਜਾਤੀ ਕਮਿਸ਼ਨ ਦੇ ਪਾਸ ਪਹੁੰਚਦਾ ਹੈ ਤੇ ਉਹਨਾਂ ਵੱਲੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਆਪਣਾ ਪੱਖ ਸਪਸ਼ਟ ਕਰਨ ਵਾਸਤੇ ਤਲਬ ਜਿਹੜਾ ਉਹ ਕੀਤਾ ਜਾਂਦਾ। ਤੇ ਮੈਂ ਉਸ ਦਿਨ ਵੀ ਕਿਹਾ ਸੀ ਕਿ ਪ੍ਰਤਾਪ ਸਿੰਘ ਬਾਜਵਾ ਦਾ ਬੀਤੇ ਸਮੇਂ ਦਾ ਇਤਿਹਾਸ ਦੱਸਦਾ ਕਿ ਉਹ ਇੱਦਾਂ ਹੀ ਕਰਦੇ ਹੁੰਦੇ ਆ, ਕਦੇ ਉਹਨਾਂ ਨੇ ਨਾ ਤੇ ਮਾਫੀ ਮੰਗਣੀ ਹੈ ਆਪਣੀ ਗੱਲ ਤੇ, ਜਿੱਥੇ ਉਹ ਅੜ ਗਏ ਤੇ ਉਹ ਅੜ ਗਏ। ਤਾਂ ਉਹੋ ਜਿਹੀਆਂ ਸਥਿਤੀਆਂ ਸੀ। ਕੱਲ੍ਹ ਉਹਨਾਂ ਨੂੰ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ ਤਲਬ ਕੀਤਾ, ਪਰ ਉਹ ਆਪ ਪੇਸ਼ ਨਹੀਂ ਹੋਏ। ਦੂਜੇ ਬੰਨੇ ਉਹਨਾਂ ਨੇ ਆਪਣੇ ਵਕੀਲ ਨੂੰ ਜਿਹੜਾ ਉਹ ਪੇਸ਼ ਕਰ ਦਿੱਤਾ। ਪਰ ਦੂਜੇ ਪਾਸੇ ਜਿਹੜੀ Aam Aadmi Party ਆ, ਉਹ ਵੀ ਇਸ ਮੁੱਦੇ ਨੂੰ ਏਡੀ ਛੱਡੀ ਛੱਡਣ ਦੇ ਰਾਉਂਡ ਵਿੱਚ ਦਿਖਾਈ ਜਿਹੜੀ ਆ ਉਹ ਨਹੀਂ ਦੇ ਰਹੀ, ਕਿਉਂਕਿ ਸਰਕਾਰ ਇਸ ਵੇਲੇ ਉਹਨਾਂ ਦੀ ਹੈ।
ਤਾਂ ਜੋ ਉਹ ਮਰਜ਼ੀ ਕਰ ਸਕਦੇ, ਉਹਨਾਂ ਦੀ ਕੋਸ਼ਿਸ਼ ਇਹ ਹੋਊਗੀ ਕਿ ਪ੍ਰਤਾਪ ਸਿੰਘ ਬਾਜਵਾ ਵਾਸਤੇ ਜਿਹੜੀਆਂ ਮੁਸ਼ਕਲਾਂ ਨੇ ਉਹ ਪੈਦਾ ਕੀਤੀਆਂ ਜਾਣ। ਰੱਖੜਾ ਜੀ, ਅਗਰ ਵੇਖਿਆ ਜਾਵੇ ਤਾਂ ਖਾਸ ਤੌਰ ਤੇ ਬੀਤੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੇ ਚਾਹੇ ਪ੍ਰਧਾਨ ਨੇ ਚਾਹੇ ਕੋਈ ਹੋਰ ਲੀਡਰ ਨੇ, ਜਿਸ ਤਰੀਕੇ ਨਾਲ ਉਹਨਾਂ ਦਾ ਦਲਿਤ ਵਰਗ ਪ੍ਰਤੀ ਵਰਤਾਰਾ ਜਾਂ ਵਤੀਰਾ ਜਿਹੜਾ ਸਾਹਮਣੇ ਆਇਆ, ਖਾਸ ਤੌਰ ਤੇ ਰਾਜਾ ਵੜਿੰਗ ਦੀਆਂ ਸਟੇਟਮੈਂਟਾਂ ਜਿਸ ਤਰੀਕੇ ਨਾਲ ਬੂਟਾ ਸਿੰਘ ਦੇ ਸੰਦਰਭ ਦੇ ਵਿੱਚ ਆਈਆਂ ਜਾਂ ਗਿਆਨੀ ਜੈਲ ਸਿੰਘ ਦੇ ਸੰਦਰਭ 'ਚ ਆਈਆਂ, ਤੇ ਉਸ ਤੋਂ ਮਗਰੋਂ ਜਿਸ ਤਰੀਕੇ ਨਾਲ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਇੱਕ ਜਿਹੜੀ ਮੁਹਿੰਮ ਆ ਉਹ ਗਈ, ਤਾਂ ਉਹ ਚੀਜ਼ਾਂ ਨੂੰ ਲੈ ਕੇ ਮੇਰੀ ਵਿਰੋਧੀ ਪਾਰਟੀਆਂ ਜਾਂ ਆਮ ਲੋਕ ਵੀ ਇਹ ਗੱਲ ਸੋਚਣ ਵਾਸਤੇ ਮਜਬੂਰ ਹੋ ਜਾਂਦੇ ਨੇ ਕਿ ਸ਼ਾਇਦ ਪ੍ਰਤਾਪ ਸਿੰਘ ਬਾਜਵਾ ਨੇ ਇਸੇ ਹੀ ਭਾਵਨਾ ਦੇ ਤਹਿਤ ਜਿਹੜੀ ਆ ਉਹ ਗੱਲ ਕੀਤੀ ਹੋਵੇ ਕਿ ਹਾਂ ਇਹ ਤਾਂ ਬੈਂਡ ਜਿਹੜਾ ਉਹ ਜ਼ਿਆਦਾ ਦੇਵਾਂਗੇ, ਕਿਉਂਕਿ ਕਾਂਗਰਸ ਪਾਰਟੀ ਦਾ ਸਮੁੱਚਾ ਵਰਤਾਰਾ ਜਿਹੜਾ ਬੀਤੇ ਸਮੇਂ 'ਚ ਰਿਹਾ, ਚਾਹੇ ਉਹ ਚਰਨਜੀਤ ਸਿੰਘ ਚੰਨੀ ਦੇ ਸੰਦਰਭ 'ਚ ਸੀ, ਜਿਹੜੋ ਰਾਜੇ ਰਾਜੇ ਨੇ ਬਣੇ ਹੁੰਦੇ ਜਾਂ ਜਾਂ ਦੂਜੇ ਕਾਂਗਰਸ ਦੀ ਹਾਈ ਕਮਾਨ ਨੇ ਜਿਸ ਤਰੀਕੇ ਦਾ ਵਰਤਾਰਾ ਉਹ ਸਾਹਮਣੇ ਆਇਆ, ਤਾਂ ਉਹਦੇ ਵਿੱਚ ਇਹ ਸੁਭਾਵਿਕ ਪ੍ਰਸ਼ਨ ਜਿਹੜੇ ਉੱਠ ਕੇ ਪੈਦਾ ਹੋ ਜਾਂਦੇ ਆ ਕਿ ਕਿਤੇ ਕਾਂਗਰਸ ਇਸ ਲਈ ਇੱਕ ਵਿਸ਼ੇਸ਼ ਰਣਨੀਤੀ ਦੇ ਤਹਿਤ ਤਾਂ ਨਹੀਂ ਚੱਲਦੀ ਪਈ, ਤਾਂ ਉਸੇ ਤਹਿਤ ਹੀ ਪ੍ਰਤਾਪ ਸਿੰਘ ਬਾਜਵਾ ਨੇ ਇਹ ਜਿਹੜਾ ਬਿਆਨ ਦਿੱਤਾ ਹੋਵੇ। ਔਰ ਤੁਸੀਂ ਇਹ ਦੇਖ ਲਓ ਕਿ ਜਿਸ ਦਿਨ ਪ੍ਰਤਾਪ ਸਿੰਘ ਬਾਜਵਾ ਨੇ ਇਹ ਬਿਆਨ ਦਿੱਤਾ ਤਾਂ ਪ੍ਰਤਾਪ ਸਿੰਘ ਬਾਜਵਾ ਬਿਲਕੁਲ ਅਲੱਗ ਥਲੱਗ ਪਏ ਨੇ, ਕੋਈ ਬਾਕੀ ਲੀਡਰ ਉਹਨਾਂ ਦੀ ਪਿੱਠ ਤੇ ਆਣ ਕੇ ਖਲੋਤਾ ਨਹੀਂ। ਜਿਸ ਤਰੀਕੇ ਨਾਲ ਚਰਨਜੀਤ ਸਿੰਘ ਚੰਨੀ ਦੀ ਪਿੱਠ ਤੇ ਵੀ ਕੋਈ ਨਹੀਂ ਸੀ ਖਲੋਤਾ। ਸੋ ਇਹ ਜਿਹੜੀਆਂ ਇਸ ਵੇਲੇ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਜਾਂ ਕਾਂਗਰਸ ਪਾਰਟੀਆਂ ਦੇ ਲੀਡਰਾਂ ਦੇ ਜਿਹੜੇ ਖਾਸ ਤੌਰ ਤੇ ਪ੍ਰਤਾਪ ਵਰਗੇ ਜਾਂ ਰਾਜਾ ਵੜਿੰਗ ਵਰਗਿਆਂ ਦੇ ਜਿਹੜੇ ਬੇਬਾਕ ਬੋਲ ਨੇ, ਇਹ ਪਾਰਟੀ ਨੂੰ ਆਉਂਦਿਆਂ ਦਿਨਾਂ ਦੇ ਵਿੱਚ ਬੜੀ ਨਮੋਸ਼ੀ ਦਾ ਸਾਹਮਣਾ ਕਰਨ ਵਾਸਤੇ ਮਜਬੂਰ ਜਿਹੜਾ ਉਹ ਕਰਦੇ ਪਏ ਆ। ਤੁਸੀਂ ਦੇਖ ਲਓ ਕਿ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਪੰਜਾਬ ਦੇ ਵਿੱਚ ਹਰ ਹੀਲਾ ਉਹ ਅਪਣਾ ਰਹੀ ਹੈ। ਜੇ ਉਹਨਾਂ ਨੂੰ ਦਲਿਤ ਵੋਟਰ ਦੀ ਟੇਕ ਰੱਖਣੀ ਪੈਂਦੀ ਤੇ ਦੁਆਬੇ ਦੇ ਵਿੱਚ ਜਾ ਕੇ ਡੇਰਾ ਬੱਲਾਂ ਦੇ ਵਿੱਚ ਜਾ ਕੇ ਉਹ ਗੱਲਬਾਤ ਕਰ ਲੈਂਦੇ ਆ, ਜਿੱਥੇ ਦਲਿਤ ਵੋਟ ਦਾ ਤਕੜਾ ਆਧਾਰ ਤੇ ਤੇਈ ਸੀਟਾਂ ਉਸ 'ਤੇ ਪ੍ਰਭਾਵ ਅਧੀਨ ਨੇ। ਦੂਜੇ ਪਾਸੇ ਜੇਕਰ ਉਹ Bikram Majithia ਨੂੰ ਨਾਲ ਮਿਲਣਾ ਚਾਹੁੰਦੇ ਤਾਂ ਉਹਨੂੰ ਵੀ ਉਹ ਨਾਲ ਲੈ ਲੈਂਦੇ ਆ। ਰਾਧਾ ਸੁਆਮੀ ਜਿਹੜੇ ਮੁਖੀ ਨੇ ਉਹਨਾਂ ਨਾਲ ਵੀ ਉਹਨਾਂ ਦਾ ਤਾਲਮੇਲ ਆ। ਜਦੋਂ ਕਿ ਕਾਂਗਰਸ ਪਾਰਟੀ ਇਸ ਵੇਲੇ ਕੁਝ ਪਤਾ ਨਹੀਂ ਲੱਗਣ ਡਿਆ ਕਿ ਕੀ ਹੋ ਰਿਹਾ ਜਾਂ ਕੀ ਨਹੀਂ ਹੋ ਰਿਹਾ। ਅਗਰ ਵੇਖਿਆ ਜਾਵੇ ਤਾਂ ਚਰਨਜੀਤ ਸਿੰਘ ਚੰਨੀ ਦੇ ਸੰਬੰਧ ਜਿਹੜੇ ਸੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਵੀ ਬਹੁਤ ਵਧੀਆ ਸੀ। ਦੂਜੇ ਪਾਸੇ ਅਗਰ ਵੇਖਿਆ ਜਾਵੇ ਤਾਂ ਡੇਰਾ ਬੱਲਾਂ ਵਿਖੇ ਵੀ ਉਹਨਾਂ ਦਾ ਪੂਰਾ ਮਾਨ ਸਤਿਕਾਰ ਸੀ, ਪਰ ਜਿਸ ਤਰੀਕੇ ਦੀ ਹਾਈ ਕਮਾਨ ਤੋਂ ਬਾਅਦ ਉਹਨਾਂ ਦੀਆਂ ਲੱਤਾਂ ਜਿਹੜੀਆਂ ਖਿੱਚੀਆਂ ਗਈਆਂ ਨੇ, ਉਹ ਬਿਲਕੁਲ ਇੱਕ ਸਾਇਲੈਂਟ ਹੋ ਕੇ ਆਪਣਾ ਕੰਮ ਜਿਹੜਾ ਉਹ ਕਰ ਰਹੇ ਆ। ਤੇ ਦੂਜੇ ਪਾਸੇ ਹੁਣ ਪ੍ਰਤਾਪ ਬਾਜਵਾ ਬਿਨਾਂ ਕਿਸੇ ਗੱਲ ਤੋਂ ਉਹ ਚਰਚਾ ਦਾ ਵਿਸ਼ਾ ਬਣ ਗਏ ਆ। ਸੋ Aam Aadmi Party ਦਾ ਇਹ ਯਤਨ ਰਹੂਗਾ ਕਿ ਏਡੀ ਜਲਦੀ ਇਹ ਮੁੱਦਾ ਜਿਹੜਾ ਉਹ ਖਤਮ ਨਾ ਹੋਣ ਦਿੱਤਾ ਜਾਵੇ, ਕਿਉਂਕਿ ਜਿਸ ਇਹ ਜਿਹੋ ਜਿਹੀ ਰਾਜਨੀਤੀ ਇਸ ਵੇਲੇ ਪੰਜਾਬ 'ਤੇ ਚੱਲਦੀ ਪਈ ਆ, ਉਹੋ ਜਿਹੀ ਰਾਜਨੀਤੀ ਹੁਣ ਮੇਰਾ ਖਿਆਲ Aam Aadmi Party ਨੇ ਅਪਣਾਉਣੀ ਜਿਹੜੀ ਸ਼ੁਰੂ ਕਰਤੀ ਹੈ ਕਿ ਜੇਕਰ ਦਲਿਤ ਕਾਰਡ ਆ ਤਾਂ ਫਿਰ ਦਲਿਤ ਕਾਰਡ ਹੀ ਖੇਡ ਕੇ ਜੇਕਰ ਕੁਝ ਬਣਦਾ ਤਾਂ ਬਣਾ ਲਿਆ ਜਾਵੇ। ਬਾਕੀ ਚਲੋ ਇਹਦਾ ਫੈਸਲਾ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਨੇ ਕਰਨਾ ਕਿ ਲੋਕਾਂ ਨੇ ਦਲਿਤ ਵੋਟ ਦੇ ਆਧਾਰ 'ਤੇ ਵੋਟ ਪਾਉਣੀ ਹੈ ਜਾਂ ਕੀਤੇ ਗਏ ਕੰਮਾਂ ਦੇ ਆਧਾਰ 'ਤੇ ਪਾਉਣੀ ਹੈ। ਪਰ Aam Aadmi Party ਪ੍ਰਤਾਪ ਸਿੰਘ ਬਾਜਵਾ ਦਾ ਏਡੀ ਛੇਤੀ ਖਹਿੜਾ ਛੱਡਣ ਨੂੰ ਅਜੇ ਰੌਂ 'ਚ ਦਿਖਾਈ ਨਹੀਂ ਦੇ ਰਹੀ।
ਬਿਲਕੁਲ ਅਣਖ ਸਰ, ਉੱਧਰ ਹੀ ਜੇਕਰ ਪੰਜਾਬ ਦੀ ਅਰਥ ਵਿਵਸਥਾ ਦੀ ਜਦੋਂ ਗੱਲ ਕਰਦੇ ਹਾਂ ਤਾਂ ਕਈ ਪ੍ਰਕਾਰ ਦੇ ਸਵਾਲ ਆ ਜੋ ਖੜ੍ਹੇ ਹੁੰਦੇ ਨੇ, ਤੇ ਉੱਥੇ ਹੀ ਜੇਕਰ ਕਿਸਾਨੀ ਦੀ ਗੱਲ ਕਰੀਏ, ਲਗਾਤਾਰ ਸਰਕਾਰ ਦੇ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਹਰ ਇੱਕ ਚਾਰਜੋਈ ਕਰ ਰਹੇ ਹਾਂ ਜਿਸ ਦੇ ਨਾਲ ਕਿਸਾਨੀ ਪ੍ਰਫੁੱਲਿਤ ਹੋਵੇ, ਪਰ ਜਦੋਂ ਦੇਖਿਆ ਜਾਂਦਾ ਗਾ, ਅੰਕੜੇ ਸਾਹਮਣੇ ਆਉਂਦੇ ਨੇ, ਉਸ ਵਕਤ ਇਹ ਸਾਹਮਣੇ ਆਉਂਦਾ ਕਿ ਜੋ ਪੰਜਾਬ ਆ ਉਹ ਲਗਾਤਾਰ ਕਰਜ਼ੇ ਦੀ ਮਾਰ ਦੇ ਹੇਠਾਂ ਆ, ਕਿਸਾਨ ਨੇ ਜੋ ਕਰਜ਼ੇ ਦੀ ਮਾਰ ਦੇ ਹੇਠਾਂ ਨੇ, ਤੀਜੇ ਨੰਬਰ ਤੇ ਇਸ ਵਾਰ ਵੀ ਪੰਜਾਬ ਆ ਰਿਹਾ ਗਾ। ਹੁਣ ਕੀ ਕੁਝ ਅੰਕੜੇ ਸਾਹਮਣੇ ਆਏ ਨੇ, ਲਗਾਤਾਰ ਕਿਸਾਨੀ ਦੇ ਉੱਪਰ ਵੱਧ ਰਹੇ ਕਰਜ਼ੇ ਦਾ ਪੰਜਾਬ ਦੇ ਅਰਥ ਵਿਵਸਥਾ ਤੇ ਕੀ ਪ੍ਰਭਾਵ ਹੈ ਤੇ ਇਹ ਕੰਟਰੋਲ ਕਿਉਂ ਨਹੀਂ ਹੋ ਪਾ ਰਿਹਾ ਜੀ?
ਦੇਖੋ, ਜਿਹੜਾ ਕਿਸਾਨੀ ਦੀਆਂ ਮੁਸ਼ਕਲਾਂ ਨੇ ਪੰਜਾਬ ਦੇ ਵਿੱਚ ਇਸ ਵੇਲੇ, ਤੁਸੀਂ ਦੇਖ ਲਓ ਕਿ ਖਾਸ ਤੌਰ 'ਤੇ ਕਿਸਾਨੀ ਅੰਦੋਲਨ ਜਦੋਂ ਤੋਂ ਸ਼ੁਰੂ ਹੋਇਆ ਉਦੋਂ ਤੋਂ ਲੈ ਕੇ ਕਿਸਾਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਹੱਲ ਜਿਹੜੀਆਂ ਨਹੀਂ ਹੋਈਆਂ, ਤੇ ਜਿਸ ਕਾਰਨ ਕਿਸਾਨ ਤੁਹਾਨੂੰ ਆਏ ਦਿਨ ਸੜਕਾਂ 'ਤੇ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਜਿਹੜੇ ਉਹ ਦਿਖਾਈ ਜਿਹੜੇ ਉਹ ਦਿੰਦੇ ਨੇ। ਹੁਣ ਪੰਜਾਬ ਜਿਹੜਾ ਉਹ ਦੂਜਾ, ਹਾਲਾਂਕਿ ਪੰਜਾਬ ਖੇਤੀ ਪ੍ਰਧਾਨ, ਪੰਜਾਬ ਦੇ ਕਿਸਾਨਾਂ ਨੇ ਦੇਸ਼ ਦੀ ਅਰਥ ਵਿਵਸਥਾ ਨੂੰ ਬਦਲਣ ਦੇ ਵਿੱਚ ਆਪਣੀ ਅਹਿਮ ਤੇ ਮਹੱਤਵਪੂਰਨ ਭੂਮਿਕਾ ਜਿਹੜੀ ਆ ਉਹ ਨਿਭਾਈ ਹੈਗੀ ਹੈ, ਪਰ ਇਹਦੇ ਬਾਵਜੂਦ ਕਿਸਾਨ ਦੀ ਜਿਹੜੀ ਸਥਿਤੀ ਆ ਉਹ ਮਾੜੀ ਹੈ। ਤੇ ਜਿਹੜੀ ਇਸ ਵੇਲੇ ਸਾਹਮਣੇ ਜਿਹੜੇ ਡਾਟਾ ਜਿਹੜਾ ਆਇਆ, ਹਰਿਆਣਾ ਦੂਜੇ ਨੰਬਰ 'ਤੇ ਤੇ ਪੰਜਾਬ ਤੀਸਰੇ ਨੰਬਰ 'ਤੇ ਜਿਹੜਾ ਉਹ ਸਾਹਮਣੇ ਜਿਹੜਾ ਉਹ ਆ ਰਿਹਾ ਆ। ਹੁਣ ਅਜਿਹੀ ਸਥਿਤੀ ਦੇ ਵਿੱਚ ਤੁਸੀਂ ਆਹ ਹਿਸਾਬ ਲਾ ਲਓ ਕਿ ਫਿਰ ਕਿਸਾਨ ਕਿਸ ਕਰਕੇ ਮਤਲਬ ਇੰਨੀ ਜਿਹੜਾ ਸੰਤਾਪ ਜਿਹੜਾ ਭੋਗਣ ਵਾਸਤੇ ਮਜਬੂਰ ਜਿਹੜਾ ਹੋ ਰਹੇ ਨੇ। ਗੱਲ ਅਸਲ 'ਚ ਇਹ ਹੈਗੀ ਕਿ ਜਿਹੜੀ ਐਮ ਐਸ ਪੀ ਦੀ ਗੱਲ ਜਿਹੜੀ ਚੱਲਦੀ ਪਈ ਹੈ, ਜਿਸ ਨੂੰ ਕਿਸਾਨ ਲੈ ਕੇ ਹਮੇਸ਼ਾ ਸੰਘਰਸ਼ ਦੇ ਵਿੱਚ ਰਹੇ ਨੇ, ਐਮ ਐਸ ਪੀ ਕੇਵਲ ਦੋ ਫਸਲਾਂ 'ਤੇ ਮਿਲਣ ਦੀ ਜਿਹੜੀ ਉਹ ਗੱਲ ਚਾਹੇ ਕੇਂਦਰ ਸਰਕਾਰ ਹੋਵੇ ਜਾਂ ਪੰਜਾਬ ਸਰਕਾਰ ਹੋਵੇ ਉਹ ਗੱਲ ਕਰਦੀ ਰਹੀ ਹੈ, ਜਦੋਂ ਕਿ ਕਿਸਾਨਾਂ ਨੂੰ ਹੋਰ ਫਸਲਾਂ ਵੱਲ ਵੀ ਜਿਹੜੀ ਐਮ ਐਸ ਪੀ ਦੀ ਗੱਲਬਾਤ ਜਿਹੜੀ ਆ ਉਹ ਦਿੱਤੀ ਜਾਣੀ ਚਾਹੀਦੀ, ਤਾਂ ਜੋ ਕਿਸਾਨ ਜਿਹੜੇ ਫਸਲੀ ਅਰਥ ਚੱ- ਚੱਕਰ ਦੇ ਵਿੱਚੋਂ ਨਿਕਲ ਕੇ ਕੁਝ ਹੋਰ ਫਸਲਾਂ ਵੱਲ ਜਿਹੜਾ ਉਹ ਹੋ ਸਕਣ। ਪਰ ਜਿਹੜੀਆਂ ਸਥਿਤੀਆਂ ਨੇ ਉਹ ਜਿਹੜੀਆਂ ਹਮੇਸ਼ਾ ਇੱਕੋ ਜਿਹੀਆਂ ਜਿਹੜੀਆਂ ਨਹੀਂ ਰਹਿੰਦੀਆਂ। ਜੇਕਰ ਸਰਕਾਰ ਸਰਕਾਰ ਤਾਂ ਜਿਹੜੀ ਵੀ ਪਾਰਟੀ ਜਦੋਂ ਵਿਰੋਧ 'ਚ ਹੁੰਦੀ ਹੈ ਸੱਤਾਧਾਰੀ, ਤਾਂ ਉਸ ਵਕਤ ਕਿਸਾਨਾਂ ਦੇ ਪ੍ਰਤੀ ਉਸਦਾ ਨਜ਼ਰੀਆ ਕੁਝ ਹੋਰ ਹੁੰਦਾ। ਜਦੋਂ ਉਹ ਪਾਰਟੀ ਸੱਤਾ ਦੇ ਵਿੱਚ ਆ ਜਾਂਦੀ ਹੈ ਉਸ ਵਕਤ ਉਹਨਾਂ ਦਾ ਨਜ਼ਰੀਆ ਜਿਹੜਾ ਉਹ ਬਦਲ ਜਾਂਦਾ, ਤੇ ਜਿਹੜਾ ਕਿਸਾਨ ਆ ਉਹ ਹਮੇਸ਼ਾ ਸੰਤਾਪ ਭੋਗਣ ਵਾਸਤੇ ਜਿਹੜਾ ਮਜਬੂਰ ਰਹਿੰਦਾ। ਤਾਂ ਉਹਦੀਆਂ ਮੁਸ਼ਕਲਾਂ ਦਾ ਜਿਹੜਾ ਸਥਾਈ ਹੱਲ ਆ ਉਹ ਕਿਸੇ ਵੀ ਸਰਕਾਰ ਪਾਸੋਂ ਜਦੋਂ ਉਹ ਸੱਤਾ 'ਚ ਹੁੰਦੀ ਹੈ ਕਿਸੇ ਵੀ ਪਾਰਟੀ ਕੋਲ ਨਹੀਂ ਹੈਗਾ, ਤਾਂ ਉਸ ਦਾ ਵਰਤਾਰਾ ਜਿਹੜਾ ਫਿਰ ਉਹ ਸਾਹਮਣੇ ਆ। ਤੁਸੀਂ ਦੇਖ ਲਓ ਕਿ ਚਾਹੇ ਹੁਣ ਹਰਿਆਣਾ ਆ, ਹਰਿਆਣਾ ਵੀ ਇਸ ਵੇਲੇ ਉਹਦੀ ਜਿਹੜੀ ਅਰਥ ਵਿਵਸਥਾ ਉਹ ਕਿਸਾਨਾਂ ਦੇ ਉੱਤੇ ਆਧਾਰਿਤ ਆ। ਹਾਲਾਂਕਿ ਕਿਸਾਨ ਹਰਿਆਣੇ ਦੇ ਕੁਝ ਪੰਜਾਬ ਤੋਂ ਬੈਟਰ ਸਥਿਤੀ ਦੇ ਵਿੱਚ ਨੇ। ਨੰਬਰ ਦੋ, ਹਰਿਆਣੇ ਦੀ ਜਿਹੜੀ ਅਰਥ ਵਿਵਸਥਾ ਜਿਸ ਤਰੀਕੇ ਨਾਲ ਗੁਰੂਗ੍ਰਾਮ ਜਾਂ ਫਰੀਦਾਬਾਦ ਉੱਥੇ ਇੰਡਸਟਰੀ ਹੱਬ ਵਜੋਂ ਜਾਣਿਆ ਜਾਂਦਾ, ਪਰ ਪੰਜਾਬ ਦੇ ਵਿੱਚ ਨਿਰੋਲ ਕਿਸਾਨੀ ਜਿਹੜੀ ਆ ਉਹ ਅਰਥਚਾਰੇ ਨੂੰ ਪ੍ਰਭਾਵਿਤ ਕਰਦੀ ਆ। ਪਰ ਜੇਕਰ ਕਿਸਾਨ ਵਰਗ ਜਿਹੜਾ ਉਹ ਆਪ ਹੀ ਅਜਿਹੀਆਂ ਸਥਿਤੀਆਂ 'ਚ ਹੋਊਗਾ ਤਾਂ ਫਿਰ ਪੰਜਾਬ ਦੀ ਅਰਥ ਵਿਵਸਥਾ ਤਾਂ ਡਗਮਗਾਏਗੀ ਡਗਮਗਾਏਗੀ, ਕਿਉਂਕਿ ਕਿਸਾਨਾਂ ਨੇ ਤਾਂ ਫਿਰ ਮੂੰਹ ਚੁੱਕ ਕੇ ਕਿਸਾਨ ਸਰਕਾਰ ਵੱਲ ਵੇਖਣਾ ਤੇ ਸਰਕਾਰ ਉਹਨਾਂ ਨੂੰ ਪੱਲਾ ਫੜਾਉਣ ਤੋਂ ਅਸਮਰੱਥ ਹੈ, ਨਹੀਂ ਪੱਲਾ ਫੜਾ ਰਹੀ, ਤਾਂ ਫਿਰ ਤੁਸੀਂ ਦੇਖ ਲਓ ਇਹੋ ਚੀਜ਼ਾਂ ਜਿਹੜੀਆਂ ਉਹ ਹੋਣਗੀਆਂ। ਸੋ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਕੇਵਲ ਐਮ ਐਸ ਪੀ ਤੱਕ ਸੀਮਿਤ ਕਰਕੇ ਨਾ ਵੇਖਿਆ ਜਾਵੇ, ਬਲਕਿ ਜਿਹੜੇ ਹੋਰ ਖੇਤੀ ਮਾਹਿਰ ਜਿਹੜੇ ਸੁਝਾਅ ਦਿੰਦੇ ਨੇ, ਜਿਸ ਤਰੀਕੇ ਨਾਲ ਚਰਨਜੀਤ ਸਿੰਘ ਚੰਨੀ ਨੇ ਵੀ ਇੱਕ ਰਿਪੋਰਟ ਜਿਹੜੀ ਪੇਸ਼ ਕੀਤੀ ਸੀ, ਉਸ ਰਿਪੋਰਟ ਦੇ ਆਧਾਰ ਤੇ, ਸਵਾਮੀਨਾਥਨ ਕਮਿਸ਼ਨ ਦੀਆਂ ਰਿਪੋਰਟਾਂ ਦੇ ਆਧਾਰ ਤੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਸਵੀਕਾਰ ਕੀਤੀਆਂ ਜਾਣੀਆਂ, ਉਹਨੂੰ ਲਾਗੂ ਕੀਤਾ ਜਾਣਾ ਚਾਹੀਦਾ। ਤੇ ਨਹੀਂ ਤਾਂ ਫਿਰ ਤੁਸੀਂ ਦੇਖ ਲਓ ਕਿ ਅਰਥ ਵਿਵਸਥਾ ਕਿਸ ਤਰੀਕੇ ਨਾਲ ਡਗਮਗਾ ਰਹੀ ਹੈ ਔਰ ਪੰਜਾਬ ਦਾ ਜਿਹੜਾ ਇਹ ਡਾਟਾ ਆ ਇਹ ਹੈਰਾਨੀਜਨਕ ਹੈ, ਜਿਸ ਨੇ ਲੋਕਾਂ ਨੂੰ ਸੋਚਣ ਵਾਸਤੇ ਜਿਹੜਾ ਮਜਬੂਰ ਕੀਤਾ।
ਬਿਲਕੁਲ ਅਣਖ ਸਰ, ਉਧਰ ਪਹਿਲਾਂ ਕਿਸਾਨੀ ਅੰਦੋਲਨ ਹੋਇਆ, ਬਹੁਤ ਵੱਡੇ ਪੱਧਰ ਤੇ ਕਿਸਾਨੀ ਅੰਦੋਲਨ ਲੜਿਆ ਗਿਆ ਤੇ ਹੁਣ ਲਗਾਤਾਰ ਜੋ ਕੇਂਦਰ ਦੇ ਵੱਲੋਂ ਸਮਝੌਤੇ ਕੀਤੇ ਜਾ ਰਹੇ ਨੇ ਉਹਨਾਂ ਦਾ ਵੀ ਵਿਰੋਧ ਹੋ ਰਿਹਾ, ਜੋ ਲੇਬਰ ਕੋਡ ਨਵੇਂ ਲਾਗੂ ਕੀਤੇ ਗਏ ਨੇ ਉਹਨਾਂ ਦਾ ਵੀ ਵਿਰੋਧ ਹੋ ਰਿਹਾ ਤੇ ਅੱਜ ਇਸੇ ਮੱਦੇਨਜ਼ਰ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ। ਵੱਖ-ਵੱਖ ਜਥੇਬੰਦੀਆਂ ਇਸ ਦੀ ਹਮਾਇਤ ਕਰਦੀਆਂ ਨੇ, Aam Aadmi Party ਦੇ ਵੱਲੋਂ ਇਸ ਦੀ ਹਮਾਇਤ ਕੀਤੀ ਜਾਂਦੀ ਹੈ, ਕਾਂਗਰਸ ਇਸ ਦੀ ਹਮਾਇਤ ਕਰਦੀ ਹੈ ਤੇ ਹੋਰਨਾਂ ਕਈ ਵਿਰੋਧੀ ਪਾਰਟੀਆਂ ਦੇ ਵੱਲੋਂ ਇਸ ਦੀ ਹਮਾਇਤ ਕੀਤੀ ਜਾਂਦੀ ਹੈ। ਪਰ ਇਸ ਭਾਰਤ ਬੰਦ ਦੇ ਕੀ ਮਾਇਨੇ ਨੇ? ਕਿ ਜੋ ਮੈਸੇਜ ਜਥੇਬੰਦੀਆਂ ਸਰਕਾਰ ਦੇ ਲਈ ਕਨਵੇ ਕਰਨਾ ਚਾਹੁੰਦੀਆਂ ਨੇ ਉਹ ਅੱਜ ਮੈਸੇਜ ਚਲਾ ਜਾਵੇਗਾ? ਕਿ ਉਸ ਤੋਂ ਬਾਅਦ ਕੇਂਦਰ ਸਰਕਾਰ ਕੋਈ ਸਾਰਥਕ ਹੱਲ ਲੱਭਣ ਦੇ ਲਈ ਅੱਗੇ ਵੱਲ ਨੂੰ ਵਧੇਗੀ?
ਦੇਖੋ ਰਖੜਾ ਸਾਹਿਬ, ਜਦੋਂ ਇਹ ਜੇਕਰ ਇਹੋ ਜਿਹੇ ਬੰਦਾਂ ਦੇ ਨਾਲ ਜਾਂ ਇਹੋ ਜਿਹੇ ਮੋਰਚਿਆਂ ਦੇ ਨਾਲ ਕਿਸਾਨਾਂ ਦੀ, ਮਜ਼ਦੂਰਾਂ ਦੀ ਤਕਦੀਰ ਬਦਲਣੀ ਹੁੰਦੀ ਨਾ, ਤਾਂ ਫਿਰ ਅੱਜ ਦੇ ਹਾਲਾਤ ਅੱਜ ਭਾਰਤ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਭਾਰਤ ਬੰਦ ਦੀ ਕਾਲ ਜਿਹੜੀ ਆ ਨਾ ਕਰਨੀ ਪੈਂਦੀ। ਭਾਰਤ ਬੰਦ ਦੀ ਕਾਲ ਜਿਹੜੀ ਆ ਵੱਖ-ਵੱਖ ਟ੍ਰੇਡ ਯੂਨੀਅਨ ਜਾਂ ਜਥੇਬੰਦੀਆਂ ਵੱਲੋਂ ਜਿਹੜੀ ਦਿੱਤੀ ਗਈ ਹੈ, ਜਿਹਦਾ ਸਮਰਥਨ ਜਿਹੜਾ Aam Aadmi Party ਨੇ ਵੀ ਕੀਤਾ ਤੇ ਕਾਂਗਰਸ ਨੇ ਵੀ ਕੀਤਾ। ਤੇ ਤੁਸੀਂ ਦੇਖ ਲਓ ਕਿ ਕਿਤੇ ਵੀ ਕੋਈ ਉਸ ਦਾ, ਮੈਂ ਜੋ ਸਫ਼ਰ ਸਵੇਰੇ ਕਰਕੇ ਆਇਆ, ਮੈਨੂੰ ਕਿਤੇ ਵੀ ਭਾਰਤ ਬੰਦ ਦਾ ਜਿਹੜਾ ਅਸਰ ਆ ਪੰਜਾਬ 'ਚ ਤੇ ਕਿਤੇ ਦਿਖਾਈ ਨਹੀਂ ਦੇ ਰਿਹਾ, ਸਿਵਾਏ ਇਸ ਗੱਲ ਤੋਂ ਕਿ ਰੋਡਵੇ ਔਰ ਪੀ ਆਰ ਟੀ ਸੀ ਦੀਆਂ ਜਿਹੜੀਆਂ ਬੱਸਾਂ ਨੇ, ਸਰਕਾਰੀ ਬੱਸਾਂ, ਉਹ ਬੰਦ ਨੇ, ਆਵਾਜਾਈ ਜਿਹੜੀ ਆ ਜ਼ਰੂਰ ਪ੍ਰਭਾਵਿਤ ਹੋ ਰਹੀ ਹੈ, ਪਰ ਇਸ ਦਾ ਜਿਹੜਾ ਫਾਇਦਾ ਆ ਉਹ ਪ੍ਰਾਈਵੇਟ ਜਿਹੜੇ ਟਰਾਂਸਪੋਰਟਰ ਨੇ ਉਹ ਲੈ ਰਹੇ ਆ। ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜੇ ਬੰਦ ਨੇ, ਬੰਦ ਟ੍ਰੇਡ ਯੂਨੀਅਨ ਚਾਹੇ ਕਿਸਾਨਾਂ ਵੱਲੋਂ ਹੋਵੇ ਜਾਂ ਕਿਸੇ ਵੱਲੋਂ ਵੀ ਹੋਵੇ, ਉਹ ਉੱਪਰਲੇ ਪੱਧਰ 'ਤੇ ਜਿਹੜੀਆਂ ਮੀਟਿੰਗਸ ਜਿਹੜੀਆਂ ਉਹ ਕਰ ਲਈਆਂ ਜਾਂਦੀਆਂ ਅਤੇ ਉਹ ਸੱਦਾ ਜਿਹੜਾ ਦੇ ਦਿੱਤਾ ਜਾਂਦਾ। ਉਸ ਤੋਂ ਮਗਰੋਂ ਜਿਹੜੀ ਨਿਰਭਰਤਾ ਹੁੰਦੀ ਹੈ ਉਹ ਲੋਕਾਂ 'ਤੇ ਹੁੰਦੀ ਹੈ ਕਿ ਲੋਕ ਕਿਸ ਤਰੀਕੇ ਦੇ ਨਾਲ ਇਸ ਬੰਦ ਨੂੰ ਜਾਂ ਦੂਜੇ ਪਾਸੇ ਕਿਸੇ ਵੀ ਸੰਘਰਸ਼ ਨੂੰ ਆਪਣਾ ਹੁੰਗਾਰਾ ਜਿਹੜਾ ਹਮਾਇਤ ਜਿਹੜੀ ਦੇ ਰਹੇ ਆ। ਰਖੜਾ ਜੀ, ਜਦੋਂ ਪਹਿਲਾ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਦਿੱਲੀ ਦੀ ਬਰੂਹਾਂ 'ਤੇ, ਤੇ ਪੰਜਾਬ ਦੇ ਲੋਕ, ਪੰਜਾਬ ਦੇ ਲੋਕ ਨਾ ਕਹੀਏ ਬਲਕਿ ਦੇਸ਼ ਦੇ ਲੋਕਾਂ ਨੇ ਉਸ ਸੰਘਰਸ਼ ਦੇ ਵਿੱਚ ਪੂਰਨ ਤੌਰ 'ਤੇ ਉਹਨਾਂ ਕਿਸਾਨਾਂ ਦਾ ਜਿਹੜਾ ਸਾਥ ਦਿੱਤਾ। ਨੋ ਕਿਸਾਨ ਨੋ ਫਾਰਮਰ, ਮਤਲਬ ਨੋ ਫੂਡ, ਇਹੋ ਜਿਹੇ ਸਲੋਗਨ ਜਿਹੜੇ ਉਸ ਸੰਘਰਸ਼ ਦੇ ਵਿੱਚੋਂ ਪੈਦਾ ਹੋਏ। ਪਰ ਉਸ ਤੋਂ ਮਗਰੋਂ ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਵੱਲੋਂ ਔਰ ਜਾਂ ਦੂਜੇ ਜਥਿਆਂ ਵੱਲੋਂ ਆਏ ਦਿਨ ਨਿੱਤ ਮੋਰਚੇ, ਆਏ ਦਿਨ ਨਿੱਤ ਰੇਲ ਜਾਮ, ਦੂਜੇ ਪਾਸੇ ਧਰਨੇ, ਉਹਨਾਂ ਨੇ ਲੋਕਾਂ ਦਾ ਜਿਹੜਾ ਮੋਹ ਸੀ ਆਪਣੇ ਰਖੜਾ ਸਾਹਿਬ ਉਹ ਭੰਗ ਕਰਦਾ, ਖਾਸ ਤੌਰ ਤੇ ਕਿਸਾਨ ਜਥੇਬੰਦੀਆਂ ਤੋਂ। ਚਲੋ ਉਹ ਇੱਕ ਅਲੱਗ ਵਿਸ਼ਾ ਹੈ, ਪਰ ਲੋਕਾਂ ਦਾ ਜਿਹੜਾ ਮੋਹ ਭੰਗ ਹੋ ਗਿਆ। ਹੁਣ ਜਿਹੜੀ ਭਾਰਤ ਬੰਦ ਦੀ ਕਾਲ ਆ ਜਿਸ ਤਰੀਕੇ ਨਾਲ ਦਿੱਤੀ ਗਈ ਹੈ, ਠੀਕ ਆ, ਜਿਹੜੀਆਂ ਵੱਖ-ਵੱਖ ਟ੍ਰੇਡ ਯੂਨੀਅਨ ਨੇ ਜਾਂ ਮਜ਼ਦੂਰ ਵਰਗ ਆ, ਉਹਨਾਂ ਦੀਆਂ ਮੰਗਾਂ ਜਿਹੜੀਆਂ ਪਹਿਲ ਦੇ ਆਧਾਰ 'ਤੇ ਹੱਲ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ। ਪਰ ਇਹਨਾਂ ਦਾ ਹੱਲ ਇਹ ਨਹੀਂ ਹੈਗਾ ਕਿ ਆਪਾਂ ਜਾਮ ਲਾ ਕੇ ਜਾਂ ਕਿਸੇ ਤਰੀਕੇ ਨਾਲ ਸੜਕਾਂ ਨੂੰ ਰੋਕ ਕੇ ਆਪਾਂ ਸਰਕਾਰ 'ਤੇ ਦਬਾਅ ਪਾਈਏ। ਸਰਕਾਰ 'ਤੇ ਕੋਈ ਦਬਾਅ ਨਹੀਂ ਪੈਂਦਾ, ਇਹਦੇ ਨਾਲ ਆਮ ਵਿਅਕਤੀ ਜਿਹੜਾ ਆ ਉਹ ਪ੍ਰਭਾਵਿਤ ਹੁੰਦਾ ਆ। ਸੋ ਆਮ ਵਿਅਕਤੀ ਦੀਆਂ ਮੁਸ਼ਕਿਲਾਂ ਨੂੰ ਸਮਝਦਿਆਂ ਹੋਇਆਂ ਸਰਕਾਰ ਨੂੰ ਚਾਹੀਦਾ ਕਿ ਜਿਹੜੀਆਂ ਜਿਹੜੀਆਂ ਟ੍ਰੇਡ ਯੂਨੀਅਨਾਂ, ਜਿਹੜੀਆਂ ਜਿਹੜੀਆਂ ਜਥੇਬੰਦੀਆਂ ਨੇ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਆ, ਉਹਨਾਂ ਜਥੇਬੰਦੀਆਂ ਨੂੰ ਟੇਬਲ 'ਤੇ ਸੱਦਿਆ ਜਾਵੇ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਤਾਂ ਜੋ ਉਹਨਾਂ ਮੰਗਾਂ ਦਾ ਸਦੀਵੀ ਹੱਲ ਜਿਹੜਾ ਨਿਕਲ ਸਕੇ ਤੇ ਨਾਲ ਸਮਾਜ ਦੇ ਦੂਜੇ ਵਰਗ ਜਿਹੜੇ ਆ ਕਿਸੇ ਸੂਰਤ ਵਿੱਚ ਪ੍ਰਭਾਵਿਤ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ। ਜੇ ਸਮਾਜ ਦਾ ਇੱਕ ਵੀ ਵਰਗ ਕਿਸੇ ਦੂਜੇ ਵਰਗ ਕਰਕੇ ਪ੍ਰਭਾਵਿਤ ਹੁੰਦਾ ਤਾਂ ਸਰਕਾਰ ਫਿਰ ਕੋਈ ਵੀ ਪਾਰਟੀ ਦੀ ਸਰਕਾਰ ਹੋਵੇ, ਫਿਰ ਉਹ ਹਰ ਫਰੰਟ 'ਤੇ ਉਹ ਫੇਲ ਗਿਣੀ ਜਾਊਗੀ, ਨਾ ਕਿ ਉਹ ਸਫਲ ਗਿਣੀ ਜਾਊਗੀ। ਬਾਕੀ ਭਾਰਤ ਬੰਦ ਦਾ ਜਿਹੜਾ ਅੱਜ ਸੱਦਾ ਹੈਗਾ, ਦੇਖਦੇ ਹਾਂ, ਅਜੇ ਤੱਕ ਤਾਂ ਗਿਆਰਾਂ ਵੱਜ ਚੁੱਕੇ ਆ, ਅਜੇ ਤੱਕ ਤਾਂ ਕੋਈ ਇਸ ਦਾ ਅਸਰ ਵੇਖਣ ਨੂੰ ਜਿਹੜਾ ਪੰਜਾਬ 'ਚ ਕੋਈ ਦਿਖਾਈ ਨਹੀਂ ਦੇ ਰਿਹਾ। ਹਾਲਾਂਕਿ ਪੰਜਾਬ ਦੇ ਵਿੱਚ Aam Aadmi Party ਦੀ ਸਰਕਾਰ ਆ ਤੇ ਜੇ ਇਹਦੇ ਬਾਵਜੂਦ ਵੀ ਬੰਦ ਨਹੀਂ ਹੁੰਦਾ ਤਾਂ ਫਿਰ ਤੁਸੀਂ ਦੇਖ ਲਓ ਕਿ ਪਾਰਟੀ ਕਿਸ ਹੱਦ ਤੱਕ ਆਪਣੇ ਲੋਕਾਂ ਦੇ ਵਿੱਚ ਆਪਣੀ ਮਕਬੂਲੀਅਤ ਜਾਂ ਲੋਕਾਂ ਦੇ ਵਿੱਚ ਆਪਣਾ ਉਸਨੇ ਥਾਂ ਜਿਹੜਾ ਬਣਾਇਆ ਹੋਇਆ, ਇਹ ਤੁਹਾਨੂੰ ਸ਼ਾਮ ਤੱਕ ਜਿਹੜਾ ਪੂਰੀ ਪਤਾ ਜਿਹੜਾ ਲੱਗ ਜੂਗਾ।
ਬਿਲਕੁਲ ਅਣਖੀ ਸਰ, ਅੱਜ ਦਿਨ ਭਰ ਕੀ ਕੁਝ ਵਾਪਰਦਾਗਾ, ਇਹ ਘਟਨਾਵਾਂ ਜ਼ਰੂਰ ਦੇਖਣੀਆਂ ਹੋਣਗੀਆਂ। ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।